ਕੇ ਐਸ ਮੱਖਣ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇਈ ਫਰਵਰੀ ਦਿਨ ਐਤਵਾਰ ਨੂੰ ਪਿੰਡ ਨੰਗਲ ਅੰਬੀਆਂ ਵਿਖੇ ਸੰਦੀਪ ਨੰਗਲ ਅੰਬੀਆਂ ਦੀ ਯਾਦ ਦੇ ਵਿੱਚ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ। ਸੋ ਸਾਰੇ ਹੀ ਕਬੱਡੀ ਪ੍ਰੇਮੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਤੇਈ ਫਰਵਰੀ ਦਿਨ ਐਤਵਾਰ ਨੂੰ ਪਿੰਡ ਨੰਗਲ ਅੰਬੀਆਂ ਵਿਖੇ ਪਹੁੰਚੋ। ਤੁਹਾਡਾ ਪਹੁੰਚਣਾ ਸੰਦੀਪ ਨੰਗਲ ਅੰਬੀਆਂ ਨੂੰ ਨਿੱਘੀ ਸ਼ਰਧਾਂਜਲੀ ਹੋਵੇਗੀ। ਮਾਤਾ ਪੰਜਾਬ ਕੌਰ ਕਬੱਡੀ ਸਪੋਰਟਸ ਕਲੱਬ ਵੱਲੋਂ ਆਪ ਸਭ ਨੂੰ ਖੁੱਲਾ ਪਿਆਰਾ ਮੋਹ ਭਰਿਆ ਸੱਦਾ, ਤੇਈ ਫਰਵਰੀ ਦਿਨ ਐਤਵਾਰ, ਪਿੰਡ ਨੰਗਲ ਅੰਬੀਆਂ। ਪੰਜਾਬ ਜਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇਈ ਫਰਵਰੀ ਮੇਜਰ ਕਬੱਡੀ ਲੀਗ ਦਾ ਮੈਚ ਆਪਣੇ ਸਵਰਗਵਾਸੀ ਬਾਈ ਸੰਦੀਪ ਨੰਗਲ ਅੰਬੀਆਂ ਦੇ ਪਿੰਡ ਤੇ ਬਾਈ ਸੰਦੀਪ ਨੰਗਲ ਅੰਬੀਆਂ ਦੀ ਯਾਦ ਦੇ ਵਿੱਚ ਮੇਲਾ ਕਰਵਾਇਆ ਜਾ ਰਿਹਾ, ਜਿੱਥੇ ਕਿ ਮੇਜਰ ਕਬੱਡੀ ਲੀਗ ਦੀਆਂ ਅੱਠ ਟੀਮਾਂ ਤੇ ਚੋਟੀ ਦੇ ਪਲੇਅਰ ਤੇ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਤੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਆ, ਪਿੰਡ ਨੰਗਲ ਅੰਬੀਆਂ ਤੇਈ ਫਰਵਰੀ ਨੂੰ ਪਹੁੰਚ ਕੇ ਮੇਲੇ ਦੀਆਂ ਰੌਣਕਾਂ ਵਧਾਓ ਅਤੇ ਕਬੱਡੀ ਦਾ ਆਨੰਦ ਮਾਣੋ ਤੇ ਸਾਡੇ ਸੰਦੀਪ ਭਾਈ ਦੀ ਯਾਦ 'ਚ ਜਿਹੜਾ ਮੇਲਾ ਕਰਵਾਇਆ ਜਾ ਰਿਹਾ, ਉਹਨੂੰ ਕਾਮਯਾਬ ਕਰੋ ਤੇ ਉਹਦੇ ਸੁਪਨਿਆਂ ਨੂੰ ਸਾਕਾਰ ਕਰੋ। ਸਤਿ ਸ੍ਰੀ ਅਕਾਲ।